ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਚੱਲੇ ਹਾਂ ਜੀ ਇੱਕ ਇਹੋ ਜਿਹੀ ਮਸ਼ਹੂਰ ਜਗ੍ਹਾ ਦੇ ਉੱਤੇ ਜਿਹੜਾ ਕਿ ਸਿੰਗਾਪੁਰ ਦਾ ਸਟੇਟਸ ਸਿੰਬਲ ਵੀ ਆ ਤੇ ਬਹੁਤ ਜ਼ਿਆਦਾ ਸੋਹਣੀ ਜਗ੍ਹਾ ਵੀ ਆ। ਵੈਸੇ ਇੱਥੋਂ ਅਸੀਂ ਮੈਟਰੋ ਵੀ ਲੈ ਸਕਦੇ ਸੀ, ਪਰ ਜਿਹੜੀ ਬੱਸ ਸਟੇਸ਼ਨ ਸੀ ਉਹ ਬਿਲਕੁਲ ਨੇੜੇ ਹੀ ਹੋਟਲ ਦੇ, ਤੇ ਅਸੀਂ ਫਿਰ ਬੱਸ ਨੂੰ ਪ੍ਰੈਫਰ ਕੀਤਾ। ਇੱਕ ਤਾਂ ਸਾਨੂੰ ਤੁਰਨਾ ਬਹੁਤ ਘੱਟ ਪਿਆ ਤੇ ਬਾਕੀ ਜਿਹੜਾ ਰਾਹ ਦਾ ਵਿਊ ਸੀ ਉਹ ਬਹੁਤ ਨਜ਼ਾਰੇ ਵਾਲਾ ਸੀ ਤੇ ਸੜਕਾਂ ਬਹੁਤ ਸਾਫ਼ ਸੁਥਰੀਆਂ ਇੱਥੇ ਸਿੰਗਾਪੁਰ ਦੇ ਵਿੱਚ। ਬਾਕੀ ਕਾਰਾਂ ਸੜਕਾਂ ਦੇ ਉੱਤੇ ਤੁਹਾਨੂੰ ਬਹੁਤ ਘੱਟ ਨਜ਼ਰ ਆਉਣਗੀਆਂ। ਇਹਦਾ ਕਾਰਨ ਸਰਕਾਰੀ ਕਾਨੂੰਨ ਆ ਜਿਹੜਾ ਕਿ ਕਾਰਾਂ ਦੀ ਇੱਕ ਲਿਮਟ ਰੱਖਦਾ ਸ਼ਹਿਰ ਦੇ ਵਿੱਚ। ਤੇ ਬੱਸ ਨੇ ਸਾਨੂੰ ਸਿੰਗਾਪੁਰ ਦੀ ਜਿਹੜੀ ਪਾਰਲੀਮੈਂਟ ਆ ਉਹਦੇ ਬਿਲਕੁਲ ਸਾਹਮਣੇ ਲਾਹ ਤਾ। ਤੇ ਇੱਥੋਂ ਗੂਗਲ ਮੈਪ 'ਤੇ ਵੇਖਿਆ ਤੇ ਥੋੜ੍ਹੀ ਜਿਹੀ ਦੂਰੀ ਦੇ ਉੱਤੇ Merlion Park ਆ। ਤੇ ਆਹ ਵੇਖੋ ਵੀ ਪਾਰਲੀਮੈਂਟ ਕਿੱਦਾਂ ਦੀ ਆ, ਵੀ ਨਾ ਇੱਥੇ ਕੋਈ ਪੁਲਿਸ ਵਾਲਾ ਤੇ ਨਾ ਹੀ ਕੋਈ ਆਰਮੀ ਵਾਲਾ। ਤੇ ਜੇ ਕਿਤੇ ਆਪਣੇ ਹੁੰਦਾ ਤੇ ਇੱਥੇ ਮੇਰੇ ਖਿਆਲ ਨਾਲ ਇੰਨੀ ਕੁ ਜ਼ਿਆਦਾ ਫੋਰਸ ਹੋਣੀ ਵੀ ਸਾਡੇ ਵਰਗੇ ਨੂੰ ਲਾਗੇ ਵੀ ਨਹੀਂ ਲੱਗਣ ਦੇਣਾ। ਆਹ ਇਹਨਾਂ ਦਾ ਕੌਮੀ ਝੰਡਾ ਉੱਪਰਲੇ ਪਾਸੇ ਲਾਲ ਰੰਗ ਤੇ ਚਿੱਟੇ ਰੰਗ ਦੇ ਵਿੱਚ। ਤੇ ਇੱਥੋਂ ਹੁਣ ਆਪਾਂ Merlion Park ਵੱਲ ਨੂੰ ਹੌਲੀ ਹੌਲੀ ਨਿਕਲਦੇ ਹਾਂ। ਪਾਰਲੀਮੈਂਟ ਦੇ ਬਿਲਕੁਲ ਖੱਬੇ ਪਾਸੇ ਜਿਹੜੀ ਆ ਇਹ ਨੈਸ਼ਨਲ ਮਿਊਜ਼ੀਅਮ ਦੀ ਬਿਲਡਿੰਗ ਆ, ਇਹ ਵੀ ਬਹੁਤ ਜ਼ਿਆਦਾ ਸੋਹਣੀ ਆ। ਤੇ ਇਹਦੇ ਅੰਦਰ ਬਾਹਰ ਇਹਨਾਂ ਨੇ ਕਾਫੀ ਸਾਰੀਆਂ ਹਿਸਟੋਰੀਕਲ ਜਿਹੜੀਆਂ ਚੀਜ਼ਾਂ ਵਾ ਉਹ ਰੱਖੀਆਂ ਹੋਈਆਂ। ਇਹ ਸਿੰਗਾਪੁਰ ਦੀ ਪੁਰਾਣੀ ਪਾਰਲੀਮੈਂਟ ਦੀ ਬਿਲਡਿੰਗ ਆ। ਤੁਰਦੇ ਤੁਰਦੇ ਅਸੀਂ ਪਹੁੰਚੇ ਹਾਂ ਜੀ ਕੈਵਾਂਗ ਬ੍ਰਿਜ। ਇਹ ਬ੍ਰਿਜ ਜਿਹੜਾ ਵਾ ਇਹ ਲੋਹੇ ਦਾ ਬਣਿਆ ਹੋਇਆ ਤੇ ਉਸ ਤੋਂ ਪਹਿਲਾਂ ਛੋਟੀ ਜਿਹੀ ਪਾਰਕ ਇਹਨਾਂ ਨੇ ਬਣਾਈ ਹੋਈ ਆ ਉਹਦੀ ਐਂਟਰੀ ਦੇ ਉੱਤੇ ਹੀ, ਤੇ ਬਹੁਤ ਪਿਆਰੀ ਜਿਹੀ ਪਾਰਕ ਹੈ। ਕਾਫੀ ਸਾਰੇ ਲੋਕ ਇੱਥੇ ਬੈਠੇ ਹੋਏ ਸੀ ਤੇ ਬਹੁਤ ਸਾਰੇ ਪਰਿਵਾਰ ਆਪਣਾ ਰੋਟੀ ਪਾਣੀ ਵੀ ਨਾਲ ਲੈ ਕੇ ਆਏ ਲੱਗਦਾ, ਜਾਂ ਲੋਕਲ ਹੋਣਗੇ ਇੱਥੋਂ ਦੇ। ਆਈਸਕ੍ਰੀਮ ਤਾਂ ਤੁਸੀਂ ਕਾਫੀ ਖਾਧੀ ਹੋਊਗੀ, ਪਰ ਆਹ ਜਿਹੜੀ ਆਈਸਕ੍ਰੀਮ ਵੰਡਣ ਦਾ ਜਿਹੜਾ ਤਰੀਕਾ ਨਾ, ਇਹ ਨਹੀਂ ਤੁਸੀਂ ਵੇਖਿਆ ਹੋਣਾ। ਤੇ ਆਹ ਬੰਦਾ ਕੀ ਕਰਦਾ ਵਾ ਵੀ ਆਈਸਕ੍ਰੀਮ ਦੇ ਬਾਕਸ ਲੈ ਕੇ ਆਉਂਦਾ ਤੇ ਉਹਦੀਆਂ ਛੋਟੇ ਛੋਟੇ ਪੀਸ ਕੱਟ ਕੇ ਤੇ ਉਹਨੂੰ ਜਾਂ ਤਾਂ ਵੇਫਰ ਦੇ ਵਿੱਚ ਸੈਂਡਵਿਚ ਬਣਾ ਕੇ ਦਿੰਦਾ ਤੇ ਜਾਂ ਜਿਹੜੇ ਬ੍ਰੈਡ ਆ, ਬ੍ਰੈਡ ਪਕੌੜਾ ਆਪਾਂ ਛਕਦੇ ਆ ਨਾ ਘਰਾਂ ਦੇ ਵਿੱਚ, ਉਹ ਵਾਲੇ ਬ੍ਰੈਡ ਲੈ ਕੇ ਤੇ ਉਹਦੇ ਵਿੱਚ ਆਈਸਕ੍ਰੀਮ ਪਾ ਕੇ ਦਿੰਦਾ। ਤੇ ਵਾਕਿਆ ਹੀ ਇਹ ਬਾਹਲੀ ਸਵਾਦ ਵਾਲੀ ਆ। ਤੇ ਵੱਖਰੇ ਵੱਖਰੇ ਫਲੇਵਰ ਇਹਦੇ ਕੋਲ, ਜਿਵੇਂ ਆ ਮੈਂਗੋ ਫਲੇਵਰ ਆ, ਵਨੀਲਾ ਤੇ ਚਾਕਲੇਟ, ਜਿਹੜਾ ਤੁਸੀਂ ਕਹੋਗੇ ਉਹੀ ਤੁਹਾਨੂੰ ਫਲੇਵਰ ਦਾ ਪੀਸ ਕੱਟ ਕੇ ਦੇਗਾ ਤੇ ਸਵਾਦ ਵੀ ਬਹੁਤ ਜ਼ਿਆਦਾ ਸੀ।
ਅਗਮ, ਕਿਵੇਂ ਦੀ?
Summer? Thank you.
ਇਹ ਆਈਸਕ੍ਰੀਮ ਲਈ ਆ ਜੀ, ਖਾ ਤੇ ਹੁਣ ਆਪਾਂ ਅੱਗੇ ਨੂੰ ਤੁਰਦੇ ਹਾਂ। ਹਾਂਜੀ, ਇਹ ਹੈ ਜੀ ਕੈਵੰਗਾ ਬ੍ਰਿਜ, ਜਿਹੜਾ ਕਿ ਸਿੰਗਾਪੁਰ ਰਿਵਰ ਦੇ ਉੱਤੇ ਬਣਿਆ ਹੋਇਆ। ਇਹ ਕਹਿੰਦੇ ਆ ਵੀ ਸਭ ਤੋਂ ਪੁਰਾਣਾ ਬ੍ਰਿਜ ਆ ਸਿੰਗਾਪੁਰ ਦੇ ਵਿੱਚ, ਜਿਹੜਾ ਕਿ ਪੁਰਾਣੇ ਸੱਭਿਆਚਾਰਕ ਸਿੰਗਾਪੁਰ ਤੇ ਜਿਹੜਾ ਨਵਾਂ ਮਾਡਰਨ ਸਿੰਗਾਪੁਰ ਬਣਿਆ ਹੋਇਆ ਵਾ, ਉਹਨੂੰ ਕਨੈਕਟ ਕਰਦਾ ਆਪਸ ਦੇ ਵਿੱਚ। ਵੈਸੇ ਬਣਿਆ ਵੀ ਬਹੁਤ ਖੂਬਸੂਰਤ ਆ ਤੇ ਕਾਫੀ ਸਾਰੇ ਲੋਕ ਇਹਦੇ ਉੱਤੇ ਫੋਟੋਆਂ ਵਗੈਰਾ ਖਿੱਚ ਰਹੇ ਸੀ। ਤੇ ਨਾਲ ਹੀ ਇਹਦੇ ਕਾਫੀ ਸਾਰੇ ਛੋਟੇ ਛੋਟੇ ਪਾਰਕ ਆ ਜਾਂ ਸਟੈਚੂ ਵਗੈਰਾ ਤੇ ਤੁਰਨ ਵਾਸਤੇ ਜਿਹੜੀ ਜਗ੍ਹਾ ਵਾ ਬਹੁਤ ਸੋਹਣੀ ਬਣੀ ਹੋਈ ਆ। ਤੇ ਇਹਦੇ ਦੂਜੇ ਸਿਰੇ ਦੇ ਉੱਤੇ ਸਾਹਮਣੇ ਜਿਹੜਾ ਤੁਸੀਂ ਖੱਬੇ ਪਾਸੇ ਬਿਲਡਿੰਗ ਦੇਖਣ ਡਏ ਜੇ, ਇਹ ਹੈਗਾ ਵਾ ਫੁਲਟਰਨ ਹੋਟਲ। ਬਹੁਤ ਸ਼ਾਨਦਾਰ ਹੋਟਲ ਆ ਤੇ ਬਿਲਡਿੰਗ ਵੀ ਇਹਦੀ ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਇਹਦੇ ਲਾਗੇ ਛਾਗੇ ਜਿੰਨੀਆਂ ਵੀ ਬਿਲਡਿੰਗਾਂ ਵਾ ਕਾਫੀ ਸੋਹਣੀਆਂ ਤੇ ਸਟਰਕਚਰਡ ਆ, ਬਹੁਤ ਜ਼ਿਆਦਾ ਪਿਆਰੀਆਂ ਬਿਲਡਿੰਗ ਜਿਹੜੀਆਂ ਬਣੀਆਂ ਹੋਈਆਂ। ਤੇ ਇੱਥੋਂ Merlion Park ਦੇ ਵਿੱਚ ਇੱਕ ਸਿਰਫ ਰੋਡ ਰਹਿ ਗਿਆ ਜਿਹੜਾ ਆਪਾਂ ਕ੍ਰਾਸ ਕਰਨਾ ਹੁਣ। ਇਹ ਏਰੀਆ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ ਤੇ ਸਾਰਾ ਫੁੱਲਾਂ ਦੇ ਨਾਲ, ਰੁੱਖਾਂ ਬੂਟਿਆਂ ਦੇ ਨਾਲ ਹੈ ਪੂਰਾ ਸ਼ਿੰਗਾਰਿਆ ਹੋਇਆ। ਫੁਲਟਰੋਨ ਹੋਟਲ ਦੇ ਬਿਲਕੁਲ ਪਿਛਲੇ ਪਾਸੇ ਇੱਕ ਥੱਲਿਓਂ ਦੀ ਅੰਡਰਗਰਾਊਂਡ ਰਾਹ ਬਣਿਆ ਹੋਇਆ, ਜਿਹੜਾ ਕਿ ਮੇਨ ਰੋਡ ਨੂੰ ਕ੍ਰਾਸ ਕਰੂਗਾ। ਤੇ ਆਪਾਂ ਹੁਣ ਇੱਥੋਂ ਥੱਲੇ ਨੂੰ ਚੱਲਦੇ ਹਾਂ। ਤੇ ਇੰਨਾ ਤੇ ਅਸੀਂ ਘਰ ਵੀ ਨਹੀਂ ਸ਼ਿੰਗਾਰਦੇ, ਵੇਖੋ ਇੰਨਾ ਜਿੰਨਾ ਇਹਨਾਂ ਨੇ ਰਾਹ ਸ਼ਿੰਗਾਰਿਆ ਹੋਇਆ। ਫਾਈਨਲੀ ਕਿੰਨਾ ਸਾਰਾ ਤੁਰਨ ਤੋਂ ਬਾਅਦ ਚ ਹੁਣ ਅਸੀਂ ਪਹੁੰਚ ਗਏ ਹਾਂ ਜੀ Merlion Park. ਤੇ ਇਹ ਜੋ ਸਾਹਮਣੇ ਤੁਹਾਨੂੰ ਤਿੰਨ ਬਿਲਡਿੰਗਾਂ ਨਜ਼ਰ ਆਉਣ ਡੀਆਂ, ਇਹ ਹੈਗੀਆਂ ਜੀ marina bay. ਤੇ ਉਧਰਲੇ ਪਾਸੇ ਵੀ ਆਪਾਂ ਚੱਲਾਂਗੇ ਤੇ ਅਗਲੇ ਵਲੌਗ ਦੇ ਵਿੱਚ ਆਪਾਂ ਕਵਰ ਕਰਾਂਗੇ ਉੱਧਰ ਦਾ ਏਰੀਆ। ਤੇ ਖੱਬੇ ਪਾਸੇ ਨੂੰ ਇੱਥੋਂ ਜਾਵਾਂਗੇ ਤੇ ਸਾਹਮਣੇ ਜਿਹੜਾ ਮਰਲਿਨ ਬੁੱਤ ਹੈ ਜਿਹੜਾ ਉਹ ਨਜ਼ਰ ਆਉਂਦਾ। ਤੇ ਸੱਜੇ ਪਾਸੇ ਆਹ ਸਾਹਮਣੇ ਜਿਹੜੀਆਂ ਸਾਰੀਆਂ ਬੈਂਕਸ ਆ ਤੇ ਬੈਂਕਾਂ ਦੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਜਿਹੜੀਆਂ। ਤੇ ਇਹ ਆ ਗਿਆ ਜੀ ਮਰਲਾਇਨ ਦਾ ਜਿਹੜਾ ਸਟੈਚੂ ਆ। ਤੇ ਇਹਦਾ ਜੇ ਤੁਸੀਂ ਧਿਆਨ ਨਾਲ ਵੇਖੋਗੇ, ਥੱਲੇ ਜਿਹੜਾ ਏਰੀਆ ਵਾ ਉਹ ਹੈਗਾ ਵਾ ਮਰਮੇਡ ਦਾ ਏਰੀਆ ਤੇ ਉੱਪਰਲੇ ਪਾਸੇ ਸ਼ੇਰ ਦਾ ਜਿਹੜਾ ਮੂੰਹ ਉਹ ਲਾਇਆ ਹੋਇਆ, ਇਸ ਕਰਕੇ ਇਹਨੂੰ ਮਰਲਾਇਨ ਕਹਿੰਦੇ ਆ। ਤੇ ਇਹ ਸਿੰਗਾਪੁਰ ਦਾ ਵੈਸੇ ਸਟੇਟਸ ਸਿੰਬਲ ਵੀ ਬਣ ਗਿਆ। ਤੇ ਇਹ ਮੈਨੂੰ ਲੱਗਦਾ ਵੀ ਹਰ ਫੋਟੋ ਦੇ ਉੱਤੇ ਜਿੱਥੇ ਵੀ ਸਿੰਗਾਪੁਰ ਦੀ ਫੋਟੋ ਆਊਗੀ ਤੇ ਮਰਲਾਇਨ ਦੀ ਜਿਹੜਾ ਲੋਗੋ ਜਾਂ ਕੁਛ ਵੀ ਜਿਹੜਾ ਤੁਹਾਨੂੰ ਨਜ਼ਰ ਆਊਗਾ। ਤੇ ਇਹਨੂੰ ਸਿੰਗਾਪੁਰ ਦੇ ਜਿਹੜਾ ਟੂਰਿਜ਼ਮ ਆ ਉਹਦੇ ਲੋਗੋ ਦੇ ਤੌਰ ਤੇ ਵੀ ਇਹਨੂੰ ਵਰਤਿਆ ਜਾਂਦਾ। ਤੇ ਇਹ ਵੱਡੇ ਮਰਲਾਇਨ ਦੇ ਲਾਗੇ ਇੱਕ ਛੋਟਾ ਜਿਹਾ ਸਟੈਚੂ ਵੀ ਬਣਾਇਆ ਹੋਇਆ। ਹੁਣ ਆਪਾਂ ਚੱਲਦੇ ਹਾਂ ਵੱਡੇ ਸਟੈਚੂ ਦੇ ਵੱਲ। ਤੇ ਵੱਡਾ ਸਟੈਚੂ ਵੇਖੋ ਵੀ ਬਹੁਤ ਜ਼ਿਆਦਾ ਟੂਰਿਸਟ ਇੱਥੇ ਆਲੇ ਦੁਆਲੇ ਘੇਰਾ ਪਾਈ ਬੈਠਾ ਹੈ, ਫੋਟੋ ਤੇ ਫੋਟੋ ਖਿੱਚੀ ਜਾਣ ਡਏ ਸਾਰੇ ਦੇ ਸਾਰੇ।
ਤੇ ਇਹ ਜਿਹੜਾ ਸਟੈਚੂ ਆ, ਇਹ ਲਗਭਗ 1971-72 ਦੇ ਲਾਗੇ ਸਾਗੇ ਇਹਨਾਂ ਨੇ ਜਿਹੜਾ ਵਾ ਇਹਨੂੰ ਇਸਟੈਬਲਿਸ਼ ਕੀਤਾ ਵਾ। ਤੇ ਹੁਣ ਆਪਾਂ ਇਹਦੇ ਮਰਲਾਇਨ ਜਿਹੜਾ ਪਾਰਕ ਹੈ, ਉਹਦੇ ਨਾਲ ਨਾਲ ਅਗਲੇ ਪਾਸੇ ਵਾਲਾ ਏਰੀਆ ਜਿਹੜਾ ਉਹ ਵੀ ਵੇਖ ਕੇ ਆਉਂਦੇ ਆ। ਤੇ ਉਹ ਸਾਹਮਣੇ ਜਿਹੜਾ ਤੁਹਾਨੂੰ ਗੁੰਬਦ ਦੇ ਰੂਪ 'ਚ ਨਜ਼ਰ ਆ ਰਿਹਾ ਨਾ, ਇਹ ਹੈਗਾ ਜੀ ਐਸਪਲਾਂਡੇ ਮਾਲ। ਤੇ ਇਦਾਂ ਦਾ ਕੁਛ ਇੱਥੇ ਚਾਰ ਚੁਫੇਰਾ ਜਿਹੜਾ ਵਾ ਉਹ ਨਜ਼ਰ ਆਉਂਦਾ। ਤੇ ਐਸਪਲਾਂਡੇ ਮਾਲ ਦੇ ਬਿਲਕੁਲ ਸਾਹਮਣੇ ਇੱਥੇ ਇੱਕ ਮਿਊਜ਼ਿਕ ਕਨਸਰਟਸ ਵਗੈਰਾ ਵੀ ਹੁੰਦੇ ਰਹਿੰਦੇ ਆ। ਤੇ ਜਦੋਂ ਅਸੀਂ ਪਹੁੰਚੇ ਸੀ ਤਾਂ ਜਾਂਦਿਆਂ ਨੂੰ ਇੱਕ ਮਿਊਜ਼ਿਕ ਬੈਂਡ ਜਿਹੜਾ ਸੀ ਉਹ ਆਪਣਾ ਸੈਟਅਪ ਕਰ ਰਿਹਾ ਸੀ ਤੇ ਕਾਫੀ ਵਧੀਆ ਮਾਹੌਲ ਬਣਾਇਆ ਹੋਇਆ ਸੀ ਉਹਨਾਂ ਨੇ। ਤੇ ਇੱਥੇ ਬਹਿ ਕੇ ਮਤਲਬ ਬਹੁਤ ਸਾਰੇ ਲੋਕ ਜਿਹੜੇ ਆ ਉਹ ਮਿਊਜ਼ਿਕ ਨੂੰ ਇੰਜੋਏ ਕਰਦੇ ਆ। ਤੇ ਅਸੀਂ ਵੀ ਘੱਟੋ ਘੱਟ ਅੱਧਾ ਪੌਣਾ ਘੰਟਾ ਬੈਠੇ ਇੱਥੇ। ਇੱਕ ਤਾਂ ਰੈਸਟ ਹੋ ਗਈ ਤੇ ਦੂਜਾ ਉੱਤੋਂ ਸ਼ਾਮਾਂ ਪਈਆਂ ਹੋਈਆਂ ਸੀ ਤੇ ਮਿਊਜ਼ਿਕ ਦੇ ਨਾਲ ਜਿਹੜੀਆਂ ਸ਼ਾਮਾਂ ਸੀ ਉਹ ਹੋਰ ਵੀ ਜ਼ਿਆਦਾ ਨਜ਼ਾਰੇ ਵਾਲੀਆਂ ਬਣ ਗਈਆਂ ਤੇ ਬੰਦਿਆਂ ਨੇ ਕਮਾਲ ਹੀ ਕਰ ਛੱਡੀ।
ਤੇ ਇਸ ਤੋਂ ਬਾਅਦ ਆਪਾਂ ਫਿਰ ਆਖਿਆ ਵੀ ਚਲੋ ਬਾਕੀ ਦਾ ਏਰੀਆ ਜਿਹੜਾ ਉਹ ਵੀ ਥੋੜ੍ਹਾ ਬਹੁਤਾ ਘੁੰਮ ਲੈਂਦੇ ਹਾਂ। ਇਹ ਇਹਨਾਂ ਨੇ ਬਿਲਕੁਲ ਮਾਲ ਦੇ ਨਾਲ ਹੀ ਇੱਕ ਫੂਡ ਮਾਰਕੀਟ ਵੀ ਛੋਟੀ ਜਿਹੀ ਬਣਾਈ ਹੋਈ ਹੈ। ਕਾਫੀ ਸਾਰੇ ਛੋਟੇ ਛੋਟੇ ਸਟਾਲ ਸੀ ਤੇ ਮਾਰਕੀਟ ਦਾ ਨਾਂ ਇਹਨਾਂ ਨੇ ਰੱਖਿਆ ਹੋਇਆ ਜੀ ਗਲੂਟਨ ਬੇ। ਤੇ ਇਹ ਮਰਲਾਇਨ ਸਟੈਚੂ ਦੇ ਬਿਲਕੁਲ ਦੂਸਰੇ ਪਾਸੇ ਵਾਲਾ ਏਰੀਆ ਤੇ ਵਿਚਕਾਰ ਇਹ ਬ੍ਰਿਜ ਆਉਂਦਾ ਵਾ। ਤੇ ਆਹ ਥੱਲਿਓਂ ਦੀ ਰਸਤਾ, ਇਹਦੇ ਪਰਲੇ ਪਾਸੇ ਤੁਸੀਂ ਵੇਖ ਸਕਦੇ ਹੋ ਐਸਪਲਾਨੇਡ ਮਾਲ, ਤੇ ਥੱਲਿਓਂ ਦੀ ਇਹਦਿਓਂ ਦੀ ਆਪਾਂ ਕ੍ਰਾਸ ਕਰਕੇ ਤੇ ਇੱਧਰਲੇ ਪਾਸੇ ਆਏ ਆ। ਤੇ ਇਹ ਇਸ ਪਾਰਕ ਦਾ ਜਿਹੜਾ ਵਾ ਇਹ ਰਾਤ ਦਾ ਵਿਊ ਨਜ਼ਰ ਆਉਂਦਾ, ਜਦੋਂ ਲਾਈਟਾਂ ਜਗ ਜਾਂਦੀਆਂ, ਬਹੁਤ ਜ਼ਿਆਦਾ ਸੋਹਣਾ ਲੱਗਦਾ ਰਾਤ ਨੂੰ ਵੇਖਣ ਨੂੰ। ਬਾਕੀ ਜਦੋਂ ਵੀ ਇਹੋ ਜਿਹੀ ਜਗ੍ਹਾ ਕੋਈ ਵੇਖਣੀ ਹੋਵੇ ਤਾਂ ਬੜੇ ਟਾਈਮ ਨਾਲ ਪਲਾਨ ਕਰਨਾ ਪੈਂਦਾ, ਤਾਂ ਕਿ ਤੁਸੀਂ ਉੱਥੇ ਦਿਨੇ ਵੀ ਵਿਊ ਵੇਖ ਸਕੋ ਤੇ ਸ਼ਾਮਾਂ ਨੂੰ ਰਾਤ ਦਾ ਜਿਹੜਾ ਵਿਊ ਆ ਉਹਦਾ ਵੀ ਨਜ਼ਾਰਾ ਲੈ ਕੇ ਆਓ। ਤੇ ਇਸੇ ਨਾਲ ਹੀ ਆਪਾਂ ਇਸ ਵੀਡੀਓ ਨੂੰ ਖਤਮ ਕਰਦੇ ਹਾਂ। ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਰੱਬ ਰਾਖਾ।